ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੁਹਾਡਾ ਮੇਰੇ ਚੈਨਲ Prabhjot ਵਲੌਗ ਵਿੱਚ ਨਿੱਘਾ ਸਵਾਗਤ ਹੈ ਜੀ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਵੀਡੀਓ ਨੂੰ ਤੁਸੀਂ ਅਖੀਰ ਤੱਕ ਦੇਖਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਪੋਰਟ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਤੇ ਅਸੀਂ ਘਰ ਹੋਰ ਜਗ੍ਹਾ ਸ਼ਿਫਟ ਕੀਤਾ ਹੈ ਤੇ ਉਸ ਦੀ ਸੈਟਿੰਗ ਕਰ ਰਹੇ ਸੀ, ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਅੱਜ ਤੋਂ ਤੁਹਾਨੂੰ ਮੇਰੇ ਵਲੌਗ ਇਸ ਘਰ ਵਿੱਚ ਮਿਲਿਆ ਕਰਨਗੇ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਮੈਨੂੰ ਸਪੋਰਟ ਕਰਿਓ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਇਹ ਹੈ ਜੀ ਆਪਣੇ ਘਰ ਦੀ ਲੁੱਕ, ਪਹਿਲੀ ਲੁੱਕ। ਤੇ ਇਸ ਤਰ੍ਹਾਂ ਹੈ ਘਰ ਆਪਣਾ। ਇਹ ਕਮਰਾ ਹੈ, ਕਮਰੇ ਦੇ ਨਾਲ ਕਿਚਨ ਹੈ ਤੇ ਇਹ ਖੁੱਲ੍ਹਾ ਹੀ ਇੱਥੇ ਇਸ ਤਰ੍ਹਾਂ ਯੂਜ਼ ਕਰ ਸਕਦੇ, ਕੱਪੜੇ ਧੋ ਸਕਦੇ ਜਾਂ ਭਾਂਡੇ ਵਗੈਰਾ। ਤੇ ਘਰ ਬਹੁਤ ਖੁੱਲ੍ਹਾ ਹੈ, ਬਹੁਤ ਵੱਡਾ ਹੈ ਘਰ। ਤੇ ਆਹ ਵਿੱਚ ਘਰ ਦੇ ਪੇੜ ਲਗਾਏ ਹੋਏ ਨੇ, ਵਿਊ ਬਹੁਤ ਸੋਹਣਾ ਹੈ ਘਰ ਦਾ। ਤੇ ਇਹਦੇ ਸਾਈਡ ਤੇ ਨਾ ਇਹ ਕੈਨੇਡਾ ਗਏ ਹੋਏ ਨੇ ਤੇ ਉਹਨਾਂ ਦੀ ਕੋਠੀ ਹੈ, ਘਰ ਉਹਨਾਂ ਦੇ ਮਤਲਬ। ਤੇ ਉਹਦੇ ਵਿੱਚ ਇਹ ਸਾਈਡ ਤੇ ਪੋਰਸ਼ਨ ਹੈ ਜਿੱਥੇ ਆਪਾਂ ਰਹਿ ਰਹੇ ਹਾਂ, ਆਏ ਹਾਂ ਮਤਲਬ, ਉਹ ਸਾਈਡ ਤੇ ਪੋਰਸ਼ਨ ਹੈ। ਤੇ ਇਸ ਤਰ੍ਹਾਂ ਵਿਹੜਾ ਬਹੁਤ ਬੜਾ ਹੈ ਵਿਹੜਾ। ਤੇ ਚਲੋ ਸ਼ੁਰੂ ਕਰਦੇ ਹਾਂ ਇਹਨੂੰ। ਸਫਾਈ ਸ਼ੁਰੂ ਕਰਨ ਲੱਗੀ ਸੀ ਮੈਂ, ਸੋਚਿਆ ਚਲੋ ਨਾਲੇ ਵਲੌਗ ਬਣਾਉਂਦੇ ਹਾਂ ਤੇ ਕੰਮ ਦੀ ਸਟਾਰਟਿੰਗ ਕਰਦੇ ਹਾਂ। ਤੇ ਇਹ ਦੇਖੋ ਖਿਲਾਰਾ ਪੂਰਾ ਪਿਆ ਹੋਇਆ ਸੀ ਔਰ ਮੇਰੀ ਪਰੀ ਆਈ ਸੀ, ਬੇਟੀ ਮੇਰੀ ਮਿਲਣ ਆਈ ਸੀ, ਉਹਦਾ ਜੀਅ ਨਹੀਂ ਲੱਗਦਾ ਸੀ ਤੇ ਉਹ ਆਪਣੇ ਭਰਾ ਦੇ ਨਾਲ ਆ ਗਈ ਸੀ। ਬੇਟੇ ਨੂੰ ਲੈਣ ਗਏ ਸੀਗੇ ਸਕੂਲ ਤੋਂ, ਮੇਰਾ ਵੱਡਾ ਬੇਟਾ ਛੋਟੇ ਬੇਟੇ ਨੂੰ ਲੈਣ ਗਿਆ ਸੀ ਤੇ ਉਹ ਉਹਦੇ ਨਾਲ ਆ ਗਈ ਕਿ ਮੈਂ ਬੜੀ ਮੰਮਾ ਨੂੰ ਮਿਲ ਕੇ ਆਉਣਾ ਹੈ।
ਕੀ ਲੱਭਦਾ ਹੈ?
ਫਰੈਂਡਸ, ਅਸੀਂ ਕਦੇ ਇਕੱਲੇ ਰਹੇ ਨਹੀਂ ਨਾ, ਸਾਰੇ ਇਕੱਠੇ ਜੁਆਇੰਟ ਫੈਮਿਲੀ ਸੀਗੀ ਸਾਡੀ।
ਲੈ ਖੋ ਗਿਆ।
ਮੇਰੀ ਔਰ ਮੇਰੇ ਮਤਲਬ ਮੇਰੇ ਹਸਬੈਂਡ ਔਰ ਦੇਵਰ ਇਕੱਠੇ ਹੀ ਅਸੀਂ ਰਹਿੰਦੇ ਸੀਗੇ ਪਰਿਵਾਰ 'ਚ।
ਕੱਢ ਕੇ ਬਾਹਰ ਰੱਖ ਕੇ ਦੇਖ ਲਾ।
ਡੈਡੀ ਸੀਗੇ ਸਹੁਰਾ ਸਾਹਿਬ ਸਾਡੇ। ਅਤੇ ਹੁਣ ਅਸੀਂ, ਮੈਂ, ਮੇਰੇ ਹਸਬੈਂਡ ਔਰ ਦੋਨੋਂ ਬੱਚੇ ਇੱਥੇ ਸ਼ਿਫਟ ਹੋਏ ਹਾਂ ਅਤੇ ਇਹ ਉੱਥੇ ਨੇ, ਅਤੇ ਇਸ ਲਈ ਇਹਦਾ ਦਿਲ ਨਹੀਂ ਲੱਗਦਾ ਸੀ ਅਤੇ ਮੈਨੂੰ ਮਿਲਣ ਆ ਗਈ ਅਤੇ ਹੁਣ ਇਹ ਆਪਣੇ ਖਿਡੌਣੇ ਲੱਭ ਰਹੀ ਸੀ।
ਕਿਹੜੇ ਕਲਰ ਦਾ ਸੀ? ਯੈਲੋ ਤੇ ਵਾਈਟ। ਹੁਣ ਇੱਥੇ ਕਿਵੇਂ ਲੱਭੂਗਾ? ਸਾਰੇ ਦਾ ਖਲਾਰਾ ਪਿਆ ਹੋਇਆ ਹੈ।
ਇਹ ਸੀਗਾ ਸਾਰੇ ਕਿਤੇ ਵਾਈਟ।
ਸਾਰੇ ਕਿਤੇ ਜੈਲੋ ਇਹ ਜਿਹਾ ਸੀ।
ਇਹੋ ਜਿਹਾ ਸੀ। ਓਹੋ, ਹੁਣ ਫਿਰ
ਹੁਣ ਫੇਰ ਲੱਭਣ ਦੀ ਮਦਦ ਕਰਵਾਓ।
ਲੱਭਣ ਦੀ ਮਦਦ ਕਰਾਵਾਂ?
ਆ ਕੀ ਆ?
ਇਹ ਜਨਰੇਟਰ ਆ, ਹੱਥ ਨਾ ਲਾਇਓ, ਪਿੱਛੇ ਹੋ ਜਾਓ। ਹਲੇ ਪੁੱਤ ਸਾਰਾ ਖਲਾਰਾ ਪਿਆ ਹੈ ਸਮਾਨ ਦਾ, ਜਦੋਂ ਸੈੱਟ ਕਰਾਂਗੇ ਫੇਰ ਲੱਭੂਗਾ। ਘਰ ਦੇਖਣਾ ਸੀਗਾ ਇੱਕ ਵਾਰੀ, ਇੱਥੇ ਦੇਖ ਲਾ, ਸਾਰੇ ਕਿਤੇ ਤਾਂ ਖਲਾਰਾ ਪਿਆ ਹੋਇਆ ਪੁੱਤ। ਫਰਿੱਜ 'ਚ, ਫਰਿੱਜ ਚੈੱਕ ਕਰ ਰਹੀ।
ਇਹਨੂੰ ਤਾਂ ਬੰਦ ਕਰ ਲਿਆ ਕਰੋ।
ਇਹ ਹੈ ਡੋਲੀ ਜਾਂ ਜਾਲੀ, ਕੀ ਕਹਿੰਦੇ ਤੁਸੀਂ ਕਮੈਂਟ ਕਰਕੇ ਦੱਸਿਓ।
ਚਾਹ ਪੀਣੀ ਆ?
ਇਹ ਮੇਰੇ ਨਾਨਾ ਜੀ ਨੇ ਮੈਨੂੰ ਗਿਫਟ ਕੀਤੀ ਸੀ ਜੀ। ਇਹਦੇ ਉੱਪਰ ਸ਼ੀਟ ਲਗਾਈ ਹੋਈ ਹੈ ਤੇ ਉਹਦੇ ਉੱਪਰ ਆਪਾਂ ਗੈਸ ਰੱਖ ਕੇ ਜਿਸ ਤਰ੍ਹਾਂ ਮਰਜ਼ੀ ਯੂਜ਼ ਕਰ ਸਕਦੇ ਆ ਇਹਨੂੰ।
ਪਾਣੀ ਦੇਵਾਂ? ਡੈਡੀ, ਵੱਡਾ ਡੈਡੀ, ਦਾਦੂ। ਸੁੱਕ ਗਿਆ ਇਹ, ਇਹਨੂੰ ਪਾਣੀ ਪਾਵਾਂਗੇ ਨਾ ਫੇਰ ਹਰਾ ਹੋ ਜਾਊਗਾ। ਔਰੇਂਜ ਵਾਲ ਹੀ ਉੱਪਰ ਲੱਗੇ ਹੋਏ ਪੁੱਤ, ਸੁੱਕੇ ਪਏ ਨੇ ਇਹ। ਖਾਣ ਵਾਲਾ ਨਹੀਂ ਹੈ ਇਹ, ਗੰਦਾ ਹੈ ਨੀਚੇ। ਚਲਾ
ਇੱਥੇ ਗਾਇਸ ਮੇਰੇ ਡੈਡੀ, ਜਾਣੀ ਕਿ ਮੇਰੇ ਸਹੁਰਾ ਸਾਹਿਬ ਆ ਗਏ ਸੀਗੇ ਤੇ ਬਸ ਸਾਰੇ ਮਿਲਣ ਆ ਰਹੇ ਸੀ ਅੱਜ, ਤੇ ਪਰੀ ਦੇ ਮਗਰ ਮਗਰ ਫਿਰ ਰਹੇ ਸੀ ਅਸੀਂ ਔਰ ਡੈਡੀ ਦੇਖ ਰਹੇ ਸੀ ਕਿ ਕੀ ਕੀ ਲੱਗਿਆ ਹੋਇਆ।
ਹੈ, ਸੁੱਕ ਗਏ। ਹਾਂ, ਸੁੱਕ ਗਏ। ਹੋਊਗਾ, ਪਾਣੀ ਪੂਣੀ ਪਾਵਾਂਗੇ ਫਿਰ ਹੋ ਜਾਊਗਾ।
ਇੱਥੇ ਜੋ ਰਹਿ ਕੇ ਗਏ ਸੀ ਉਹਨਾਂ ਨੇ ਪਤਾ ਨਹੀਂ ਕੁਛ ਜਲਾਇਆ ਹੋਣਾ ਤੇ ਉਹ ਸਾਈਡ 'ਤੇ ਜਲਿਆ ਹੋਇਆ ਪਿਆ ਸੀਗਾ।
ਨਾ ਪੁੱਤ, ਕੱਚੇ ਐ, ਕੱਚੇ ਐ ਹਲੇ, ਛੋਟੇ ਨੇ।
ਤੇ ਸਾਰੀ ਸਫਾਈ ਕਰ ਦਾਂਗੇ ਆਪਾਂ ਹੌਲੀ ਹੌਲੀ ਘਰ ਦੀ ਸੈਟਿੰਗ ਆਪਣੇ ਹਿਸਾਬ ਨਾਲ ਕਰ ਦਾਂਗੇ।
ਜਦੋਂ ਉਹ ਪੱਕ ਗਏ ਨਾ ਫੇਰ ਦਊਂਗੀ। ਚੀਕੂ ਮਾਰਚ ਵਿੱਚ ਹੋਣਗੇ ਇਹ। ਹਾਂ, ਫਿਰ ਉਹ ਕਹਿੰਦਾ ਨਾ ਕੱਚੇ ਐ ਹਲੇ, ਇਹਨਾਂ ਚ ਮਿਠਾਸ ਨੀ ਗੀ। ਇਹ ਅਮਰੂਦ ਹੈ ਪੁੱਤ।
ਇਹ ਰੌਣਕ ਹੈ ਸਾਡੇ ਘਰ ਦੀ ਪਰੀ।
ਹਾਂ, ਇਹ ਜਾਮਣ ਹੈ।
ਇਹਦੇ ਸਵਾਲ ਜਵਾਬ ਔਰ ਇਹਦਾ ਖੇਡਣਾ, ਇਸ ਲਈ ਤਾਂ ਮੇਰਾ ਇੱਥੇ ਇਕੱਲੀ ਦਾ ਜੀਅ ਨਹੀਂ ਲੱਗਦਾ। ਹੌਲੀ ਹੌਲੀ ਲੱਗ ਜਾਏਗਾ, ਚਲੋ ਬਸ ਆ ਜਾਇਆ ਕਰੂਗੀ, ਮਿਲ ਜਾਇਆ ਕਰੂਗੀ।
ਬਸ ਚੱਕਰ ਆ ਜਾਊਗਾ।
ਦੇਖੋ ਕਿੱਦਾਂ ਖੇਡ ਰਹੀ ਸੀ ਇਹ।
ਪਰ ਹਟ ਜਾ ਪੁੱਤ, ਜੇ ਜਾਣਾ ਗੰਦਾ ਹੋ ਜਾਏਗਾ, ਭੂਆ ਨੇ ਕਹਿਣਾ ਗੰਦੀ ਜੀ ਆ ਗਈ।
ਪਹਿਲਾਂ ਦੇਖ ਪੁੱਛ ਕੇ, ਫੋਨ ਕਰਕੇ ਪੁੱਛ ਲਓ ਤਾਈ ਨੂੰ।
ਉਧਰ ਹੀ ਹੈ ਤਾਈ, ਪੰਜੀਰੀ ਰਲਾਣ ਗਏ, ਪੰਜੀਰੀ ਖਾ ਕੇ ਆਉਂਦੇ ਆ।
ਚਲੋ।
ਬੇਦੀ ਗਾੜੀ ਪੰਜੀਰੀ ਰਲਾਣ ਗਏ ਆ। ਚੱਲ ਪਰੀ ਆ, ਫਰਾਕ ਫੜ।
ਜਾਇਓ।
ਸਾਹਿਲ ਔਰ ਹਰਮਨ ਦਹੀਂ ਲੈ ਕੇ ਆਏ ਸੀ। ਮੈਂ ਚਾਵਲ ਬਣਾਏ ਸੀਗੇ, ਬਣਾ ਰਹੀ ਸੀ, ਉਹਨੇ ਗਏ ਸੀ ਉਹ ਦਹੀਂ ਲੈਣ ਨੂੰ, ਅਤੇ ਹੁਣ ਉਹ ਪਾ ਕੇ ਦੇ ਰਹੀ ਸੀ ਉਹਨਾਂ ਨੂੰ ਖਾਣ ਵਾਸਤੇ। ਆ ਜਾਓ ਗਾਈਸ, ਚਾਵਲ ਖਾ ਲਓ। ਅਤੇ ਹਰਮਨ ਮੇਰੇ ਪਿੱਛੇ। ਇਹ ਮੇਰਾ ਛੋਟਾ ਬੇਟਾ ਹੈ। ਅਤੇ
ਹੂੰ,
ਕਹਿੰਦੀ ਜਾਂ 20 ਜਾਂ 15।
ਅੱਛਾ।
ਮੈਂ ਖਾਣਾ ਬਣਾ ਕੇ ਇਸ ਤਰ੍ਹਾਂ ਇਹਦੇ ਵਿੱਚ ਰੱਖ ਦਿੰਦੀ ਹਾਂ, ਅਤੇ ਫਿਰ ਜਦੋਂ ਖਾਣਾ ਹੁੰਦਾ ਹੈ ਤਾਂ ਫਿਰ ਬਾਹਰ ਕੱਢ ਕੇ ਆਪਾਂ ਯੂਜ਼ ਕਰ ਲੈਂਦੇ ਹਾਂ ਇਸ ਤਰ੍ਹਾਂ। ਖਾਣਾ ਖਾ ਕੇ ਮੈਂ ਫਿਰ ਕਿਚਨ ਦੀ ਸੈਟਿੰਗ ਕਰ ਲਈ ਸੀ ਜੀ। ਅਤੇ ਇਹ ਹੈ ਹੁਣ ਆਪਣੀ ਕਿਚਨ ਦੀ ਲੁੱਕ। ਅਤੇ ਇਸ ਤਰ੍ਹਾਂ ਸੈਟਿੰਗ ਕਰੀ ਸੀ ਮੈਂ। ਸੈਟਿੰਗਾਂ ਤਾਂ ਚਲੋ ਹੁੰਦੀਆਂ ਹੀ ਰਹਿਣਗੀਆਂ, ਬਟ ਇਹ ਇਸ ਤਰ੍ਹਾਂ ਸੈਟਿੰਗ ਸੀ ਕਿਚਨ ਦੀ। ਇਹ ਰੈਕ ਮੈਂ ਨਾ ਲਿਆਂਦਾ ਸੀਗਾ, ਇਹ ਲੱਕੜੀ ਦੀ ਜੋ ਫੱਟੀਆਂ ਜਿਹੀਆਂ ਨਾਲ ਬਣਿਆ ਹੁੰਦਾ, ਮੈਨੂੰ ਪਸੰਦ ਆਇਆ ਸੀ। ਪਹਿਲਾਂ ਮੈਂ ਇਹ ਯੂਜ਼ ਕਰਦੀ ਸੀ, ਆਪਣੀ ਸਟਿਚਿੰਗ ਦਾ ਸਮਾਨ ਵਗੈਰਾ ਰੱਖਦੀ ਸੀ, ਅਤੇ ਹੁਣ ਇਹ ਕਿਚਨ 'ਚ ਆ ਗਿਆ। ਇਸ ਤਰ੍ਹਾਂ ਇਹ ਰੈਕ ਹੈ, ਇਹਨੂੰ ਹੌਲੀ ਹੌਲੀ ਸੈੱਟ ਕਰਕੇ ਆਪਾਂ ਦੀਵਾਰ 'ਤੇ ਟੰਗਾ ਦਾਂਗੇ। ਇੱਦਾਂ ਫਰਿੱਜ ਸੀਗੀ ਔਰ ਇਹ ਚੇਅਰ ਰੱਖੀ ਹੋਈ ਹੈ ਕਿ ਕੋਈ ਬੈਠ ਜਾਂਦਾ ਕੋਲੇ ਨਾ ਆ ਕੇ, ਜਾਂ ਖੁਦ ਹੀ ਕਈ ਵਾਰੀ ਬੈਠ ਜਾਂਦੇ ਆ, ਤਾਂ ਇਸ ਲਈ ਰੱਖੀ ਹੋਈ ਸੀ। ਅਤੇ ਇਸ ਤਰ੍ਹਾਂ ਇਹ ਲੁੱਕ ਸੀਗੀ ਕਿਚਨ ਦੀ। ਅਤੇ
तो मैंने ऐसे सेटिंग कर ली है कमरे की।
ਇਹ ਹੈ ਕਮਰੇ ਦੀ ਲੁੱਕ ਤੇ ਕਮਰੇ ਵਿੱਚ ਸਮਾਨ ਸੈੱਟ ਕਰਤਾ ਸੀਗਾ ਆਪਾਂ।
आप बताना कि कैसा लगा। ऊपर मैंने अपनी पेंटिंग लगा रखी है, ये मैंने खुद बनाई है पेंटिंग।
ਤੇ ਇਹ ਹੈ ਕਮਰਾ।
और ऐसे सोफा लगा दिया, टेबल।
ਕਮਰੇ ਦੇ ਸਾਈਡ ਤੇ ਮੇਰਾ ਮੰਦਿਰ ਹੈ, ਜਿੱਥੇ ਅਸੀਂ ਬੈਠ ਕੇ ਪਾਠ ਕਰਦੇ ਹਾਂ।
तो देखिए ऐसे इधर बेड है।
ਇਹ ਹੈ ਬੈੱਡ ਔਰ ਕਮਰਾ ਬਹੁਤ ਖੁੱਲ੍ਹਾ ਡੁੱਲਾ ਹੈ ਜੀ, ਬਹੁਤ ਵਧੀਆ। ਤੇ ਇਸ ਤਰ੍ਹਾਂ ਕਿਉਂਕਿ ਮੈਂ ਪਾਰਲਰ ਦਾ ਕੰਮ ਵੀ ਕਰਦੀ ਘਰ ਦੇ ਵਿੱਚ ਹੀ, ਅਤੇ ਇਸ ਤਰ੍ਹਾਂ ਮੈਂ ਲਗਾਇਆ ਹੈ ਔਰ ਸਟਿਚਿੰਗ ਦਾ ਵੀ ਕਰਦੀ ਹਾਂ ਘਰ ਰਹਿ ਕੇ।
गाइस, मैं घर पर रहकर पार्लर का काम भी करती हूँ थोड़ा बहुत, और स्टिचिंग का भी करती हूँ।
ਅਤੇ ਇਸ ਤਰ੍ਹਾਂ ਸਾਈਡ 'ਤੇ ਮੇਰੀ ਮਸ਼ੀਨ ਹੈ।
तो यहाँ पर मेरा मिरर लगा है।
ਔਰ
और
ਇਹ ਨਾ ਮੇਰੀ ਚੇਅਰ ਸੀ ਲੱਕੜੀ ਦੀ, ਅਤੇ ਉਹਦਾ ਮੈਂ ਇਸ ਤਰ੍ਹਾਂ ਇਹਦੇ 'ਤੇ ਸਿਰਹਾਣੇ ਲਗਾ ਕੇ ਔਰ ਸੈੱਟ ਕਰਕੇ ਨਾ ਇਹਨੂੰ ਇਸ ਤਰ੍ਹਾਂ ਬਣਾ ਲਿਆ ਕਿ ਥਰੈਡਿੰਗ ਵਗੈਰਾ ਕਰਨ ਦੇ ਕੰਮ ਆਉਂਦੀ ਹੈ।
ये मैंने लकड़ी की कुर्सी थी, उसके ऊपर ये ऐसे लगा दी थी पिलो, और नीचे भी, और इसको ऐसे सेटिंग कर ली है।
ਕਮੈਂਟ ਕਰਕੇ ਦੱਸਿਓ ਤੁਸੀਂ ਪਲੀਜ਼ ਕਿ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ ਅਤੇ ਮੇਰੇ ਚੈਨਲ ਨੂੰ ਪਲੀਜ਼ ਸਪੋਰਟ ਕਰਿਓ।
ये DIY है, और अगर आप चाहेंगे तो मैं आपको ये बनाकर भी बता दूंगी।
ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
तो कमेंट करके बता देंगे आप कि आपको ये कैसी लगी।
ਅਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਨਵੇਂ ਵਲੌਗ ਵਿੱਚ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਖਿਆਲ ਰੱਖਿਓ, ਆਪਣੇ ਪਰਿਵਾਰ ਦਾ ਖਿਆਲ ਰੱਖਿਓ ਅਤੇ ਖੁਦ ਨੂੰ ਔਰ ਆਪਣੀ ਫੈਮਿਲੀ ਨੂੰ ਸਪੋਰਟ ਕਰਿਓ।